ਜੀ ਬਾਈ, ਪੰਜਾਬ ਦਾ ਇਹ ਪਹਿਲਾ ਪਿੰਡ ਆ, ਤੁਹਾਨੂੰ ਹਰੇਕ ਖੰਭੇ ਉੱਤੇ ਮੀਟਰ ਤਾਂ ਦੇਖਣ ਨੂੰ ਮਿਲਦੇ ਹੀ ਸੀਗੇ ਹਨਾ ਹਰੇਕ ਪਿੰਡ ਦੇ ਵਿੱਚ। ਹੁਣ ਤੁਹਾਨੂੰ wifi ਦੇ ਆ ਦੇਖੋ ਮੋਡਮ ਲੱਗੇ ਹੋਏ ਆ ਹਰੇਕ ਪਿੰਡ ਦੇ ਹਰੇਕ ਘਰ ਦੇ ਮੂਹਰੇ। ਇਹ ਕਿੰਨੇ ਕੁ ਲਾਏ ਹੋਏ ਆ ਵੀਰੇ ਪਿੰਡ ਦੇ ਵਿੱਚ?
ਇਹ ਤਕਰੀਬਨ ਥੋੜੇ ਥੋੜੇ ਫਰਕ ਨਾਲ ਨੇ, ਜਿਵੇਂ ਉਹ ਅਗਲੇ ਤੇ ਆ ਗਿਆ, ਇਸ ਤੋਂ ਅਗਲੇ ਪੋਲ ਤੇ ਆ ਗਿਆ, ਇੱਧਰ ਅਗਲੇ ਤੇ।
ਜੀ। ਓਕੇ, ਤੇ ਰੇਂਜ ਫੁੱਲ ਰਹਿੰਦੀ ਆ, ਕਿਸੇ ਨੂੰ ਦਿੱਕਤ ਤਾਂ ਨਹੀਂ ਆਉਂਦੀ ਚਲਾਉਣ ਦੇ ਵਿੱਚ?
ਹਾਂਜੀ ਹਾਂ, ਐਨ ਪੂਰੀ, ਕੋਈ ਦਿੱਕਤ ਨਹੀਂ, ਫੁੱਲ ਰੇਂਜ ਆ।
ਬਾਈ ਫੁੱਲ ਰੇਂਜ ਆ ਦੇਖੋ।
ਪੂਰੇ ਬਾਈ ਜੀ ਦੇਖੋ ਜੀ, ਸ਼ਾਮ ਨੂੰ ਦੇਖੋ ਆ ਕੇ ਚੰਡੀਗੜ੍ਹ ਲੱਗਦਾ। ਇੱਥੇ ਪਤਾ ਕਿੰਨੇ ਲੋਕ ਸੈਰ ਕਰਦੇ ਆ।
ਕਮਾਲ ਹੋਈ
ਦੇਖ ਇੱਥੋਂ ਆ ਮੇਰਾ ਘਰ ਹੈ ਇੱਧਰ, ਠੀਕ ਹੈ ਨਾ, ਅਗਲਾ।
ਓਕੇ ਓਕੇ ਜੀ
ਇੱਥੇ ਲੋਕ ਸ਼ਾਮ ਨੂੰ ਬਹੁਤ ਵਧੀਆ ਜਿਵੇਂ ਆਪਾਂ ਰੋਟੀ ਖਾ ਕੇ ਸੈਰ ਕਰਦੇ ਨੇ ਇੱਥੇ।
ਜੀ,
ਹਾਂ, ਪੂਰੀ ਐਨ ਦੇਖੋ ਤੁਸੀਂ, ਦੇਖੋ ਪੂਰੀ ਐਨ ਬਹੁਤ ਵਧੀਆ ਬਣਾਏ ਵੀ ਐਨ।
ਪੂਰੀ ਸਾਫ ਸਫਾਈ ਆਪਾਂ ਕਹਿ ਸਕਦੇ ਹਾਂ ਨਾ ਜਮਾ।
ਟ੍ਰੀਟ ਪਲਾਂਟ ਆਏ ਆਪਣੇ।
ਟ੍ਰੀਟਮੈਂਟ ਪਲਾਂਟ ਜੀ। ਹਾਂ,
ਹਾਂ, ਇੱਥੋਂ ਮੰਨ ਲਾ ਪਾਣੀ ਪਿੰਡ ਦਾ ਆਉਂਦਾ, ਇੱਥੋਂ ਫਿਰ ਮੰਨ ਲਾ ਮੋਟਰ ਲਾਉਣੀ ਆ, ਸੋਲਰ ਸਿਸਟਮ ਲਾਇਆ ਇਹਨਾਂ ਨੇ ਭਾਈ ਨੇ।
ਹਾਂਜੀ, ਇਹ ਸੋਲਰ ਸਿਸਟਮ ਲਾਇਆ ਹੋਇਆ।
ਹਾਂ, ਇੱਥੋਂ ਪਾਣੀ ਖੂਹਾਂ ਦੇ ਵਿੱਚੋਂ ਪਹਿਲਾਂ ਸਾਫ਼ ਹੋ ਕੇ ਇੱਧਰ ਆਉਂਦਾ, ਫਿਰ ਇੱਥੋਂ ਉੱਧਰ ਜਾਣਾ।
ਓਕੇ,
ਹਾਂ।
ਇੱਕ ਨੰਬਰ।
ਕਿਸੇ ਸਿਸਟਮ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਆਉਣੇ ਅਸੀਂ ਮਾੜਾ ਜਿਹਾ ਉੱਧਰ ਗਿਆ।
ਜਮਾ ਹੀ ਨਹੀਂ, ਇੱਕ ਤਾਂ ਉੱਪਰ ਦੀ ਹੋ ਹੀ ਨਹੀਂ ਸਕਦਾ ਕੁਛ।
ਹਾਂ ਅੱਛਾ,
ਹਾਂ, ਮੈਂ ਕਹਿੰਦਾ ਰੰਗ ਲਾਏ ਹੋਏ ਨੇ, ਵਾਅਦਾ ਵਾਅਦਾ ਹੋਈ ਹੋਈ ਆ ਪੂਰੀ।
ਜਾਂ ਬੈਠਣ ਬੂਠਣ ਨੂੰ ਝੌਂਪੜੀ ਬਣਾਈ ਹੋਈ ਹੈ? ਓਕੇ।
ਸਾਨੂੰ ਕੋਈ ਫਿਕਰ ਨਹੀਂ ਜੀ ਵੀ ਮਤਲਬ ਕਿ ਧੀ ਭੈਣ ਵੀ ਜਿੱਥੋਂ ਮਰਜ਼ੀ ਚੱਲ ਸਕੇ, ਇੱਥੇ ਸ਼ਾਮ ਨੂੰ ਆਪਣੇ ਘਰੇ ਪਹੁੰਚਦੀ ਹੈ ਜੀ। ਅੱਗੇ ਜੀ ਸਾਨੂੰ ਇੰਨੀ ਤਕਲੀਫ ਸੀਗੀ, ਧੀ ਭੈਣ ਨੇ ਫੋਨ ਕਰਨਾ, ਡੈਡੀ ਮੈਂ ਮੌਰਨੇ ਉਤਰੀ ਆ ਜਾਂ ਮੈਂ ਅਮਰਗੜ੍ਹ ਉਤਰੀ ਆ, ਮੈਨੂੰ ਆ ਕੇ ਲੈ ਜਾਓ। ਸਾਨੂੰ ਹੁਣ ਇੰਨੀ ਸਹੂਲਤ ਹੋ ਗਈ ਜੀ ਬੱਸ ਸਟੈਂਡ ਦੀ, wifi ਦੀ, ਤੇ ਲਾਈਟਾਂ ਪਿੰਡ 'ਚ ਲੱਗੀਆਂ ਜੀ, ਤੇ ਸਾਨੂੰ ਹੁਣ ਬੇਫਿਕਰ ਹਾਂ ਜੀ, ਕੋਈ ਸਾਨੂੰ ਫਿਕਰ ਨਹੀਂ ਜੀ।
ਪਿਛਲੇ ਦਿਨ ਨਾ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਜੋ ਕਿ ਆਪਣੇ ਪੇਜ ਤੇ ਪਾਈ ਹੋਈ ਆ, ਉਹਦੇ ਵਿੱਚ ਮੈਂ ਕਿਹਾ ਸੀਗਾ ਬਈ ਪੂਰੇ ਪਿੰਡ ਨੂੰ ਫ੍ਰੀ wifi ਦੇਣ ਵਾਲਾ ਸਰਪੰਚ ਆਪਣੇ ਨਾਲ, ਤੇ ਅੱਜ ਆਪਾਂ ਪੂਰੀ ਵੀਡੀਓ ਕਰਨ ਆਏ ਆ ਨਾ ਬਾਈ ਹੋਰਾਂ ਦੀ ਤੇ ਗੱਲਬਾਤ ਕਰਾਂਗੇ। ਆਪਾਂ ਤਾਂ ਉੱਥੇ ਖੜ ਕੇ ਵੀਡੀਓ ਬਣਾਈ ਸੀਗੀ ਇੱਕ ਨਾਰਮਲੀ ਹਨਾ, ਅੱਜ ਤੁਹਾਨੂੰ ਪੂਰੇ ਪਿੰਡ ਦੇ ਵਿੱਚ ਦਿਖਾਵਾਂਗੇ ਵੀ ਕੀ ਕੀ ਵਿਕਾਸ ਇਹਨਾਂ ਨੇ ਕਰਾਇਆ ਹੋਇਆ, ਇਹ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਐਡ ਕੀਤੀਆਂ। ਮੇਰੇ ਨਾਲ ਬਾਈ ਰੋਸ਼ੀ ਸਰਪੰਚ ਦੇ ਪਿੰਡ ਦੇ ਹੋਰ ਮੈਂਬਰ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂ,
ਪਹਿਲਾਂ ਤਾਂ ਮੈਨੂੰ ਇਹ ਦੱਸੋ ਬਾਈ ਕਿ ਕਿਸੇ ਪਿੰਡ ਦੇ ਵਿੱਚ ਨਹੀਂ ਦੇਖਿਆ ਵੀ ਯਾਰ wifi ਕਿਸੇ ਨੇ ਫ੍ਰੀ ਕੀਤਾ ਹੋਵੇ ਜਮਾਂ, ਇਹ ਕੀ ਕਿਵੇਂ ਦਿਮਾਗ ਦੇ ਵਿੱਚ ਕਿਵੇਂ ਆਇਆ?
ਹਾਂਜੀ ਹਾਂ। ਇਹ ਤਾਂ ਬਸ ਵੈਸੇ ਨਾ, ਜਿਵੇਂ ਹੁਣ ਆਪਾਂ ਸਾਡੀ ਸੋਚ ਇਹ ਆ ਵੀ ਜਿਹੜਾ ਕੋਈ ਵੀ ਗ੍ਰਾਂਟ ਆਉਂਦੇ ਜਾਂ ਪਿੰਡ ਦਾ ਪੈਸਾ ਵੀ ਉਹ 100 ਦਾ 100% ਪਿੰਡ ਤੇ ਲਾਇਆ ਜਾਵੇ, ਉਹਦੇ ਵਿੱਚ ਕੋਈ ਘਪਲੇਬਾਜ਼ੀ ਨਾ ਹੋਵੇ।
ਜੀ। ਓਕੇ
ਉਹਨੂੰ ਦੇਖਦੇ ਹੋਏ ਅਸੀਂ ਵੀ ਸੋਚਿਆ ਯਾਰ ਵੀ wifi ਦੀ ਸੁਵਿਧਾ ਦਿੱਤੀ ਜਾਵੇ।
ਜੀ
ਜਿਵੇਂ ਹੁਣ ਕੈਨੇਡਾ ਅਮਰੀਕਾ 'ਚ ਵੀ ਨਹੀਂ ਹੋਣਾ ਇਹ ਫ੍ਰੀ wifi, ਬਾਹਰੇ ਵੀ ਨਹੀਂ ਹੈਗਾ, ਇੰਡੀਆ 'ਚ ਤਾਂ ਕਿਤੇ ਹੈ ਹੀ ਨਹੀਂ, ਕਿਤੇ ਨਹੀਂ ਹੈਗਾ ਜੀ।
ਜੀ, ਕਿਸੇ ਨਹੀਂ ਹੈਗਾ
ਵੀ wifi ਵਾਲਾ ਪਹਿਲਾ ਪਿੰਡ ਬਣਾਇਆ ਜਾਵੇ।
Wifi ਵਾਲਾ ਪਿੰਡ।
ਹਾਂਜੀ ਹਾਂ, wifi ਵਾਲਾ ਪਿੰਡ।
ਇਹਨੂੰ ਤੁਸੀਂ ਪਿੰਡ ਤੋਲੇਵਾਲ ਵੀ ਕਹਿ ਸਕਦੇ ਹੋ, ਤੁਸੀਂ wifi ਵਾਲੇ ਪਿੰਡ ਦੇ ਨਾਂ ਤੋਂ ਇਹਨੂੰ ਜਾਣ ਸਕਦੇ ਹੋ ਨਾ ਬਈ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਬਈ, ਜਿਵੇਂ ਕਈ ਬੰਦਿਆਂ ਨੇ ਬਈ ਨੈਗੇਟਿਵ ਕਮੈਂਟ ਵੀ ਕੀਤੇ ਸੀ ਵੀ ਲੋਕਾਂ ਦਾ ਵੀ ਉਹ ਖਰਾਬ ਹੁੰਦਾ, ਇਹ ਖਰਾਬ ਹੁੰਦਾ ਨਾ, ਵੀ ਟਾਈਮ ਖਰਾਬ ਹੁੰਦਾ, ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਕਈ ਬੰਦੇ ਹੁੰਦੇ ਆ ਪਿੰਡ ਦੇ ਵਿੱਚ ਗਰੀਬ, ਜਿਹੜੇ ਕਈ ਵਾਰੀ ਫੋਨ ਤਾਂ ਲੈ ਲੈਂਦੇ ਆ ਨਾ ਬਈ, ਨੈੱਟ ਪਾਉਣ ਦਾ ਜਿਹੜਾ ਮਹੀਨੇ ਦਾ 3-3 4-400 ਰੁਪਏ, ਕਿਉਂਕਿ ਨੈੱਟ ਦੇ ਰੇਟ ਬਹੁਤ ਜ਼ਿਆਦਾ ਹੋਏ ਪਏ ਆ, ਉਹ ਨਹੀਂ ਦੇ ਸਕਦੇ।
ਹਾਂਜੀ ਹਾਂ,
ਉਹਦੇ ਵਾਸਤੇ ਤਾਂ ਬਈ ਸਿਰਾ ਗੱਲਬਾਤ ਆ ਜਮਾਂ। ਤੇ ਬਾਕੀ ਜਿਵੇਂ ਹੁਣ ਅੱਜ ਕੱਲ੍ਹ ਪੜ੍ਹਾਈ ਵੀ ਆਨਲਾਈਨ ਆ ਬਈ ਹਨਾ, ਉਹਦੇ ਵਾਸਤੇ ਵੀ ਹਰੇਕ ਚੀਜ਼ ਦੇ ਵਿੱਚ ਇੰਟਰਨੈਟ ਦੀ ਲੋੜ ਪੈਂਦੀ ਪੈਂਦੀ ਹੈ ਬਈ ਹਨਾ।
ਹਾਂ ਬਿਲਕੁਲ ਜੀ।
ਤੁਸੀਂ ਕਿਸੇ ਨੂੰ ਕਾਲਿੰਗ ਕਰਨੀ ਆ ਤਾਂ ਉਹ ਕੰਮ ਕਰਕੇ ਤੁਸੀਂ ਕਮਾਲ ਦੀ ਗੱਲਬਾਤ ਆ, ਤੁਸੀਂ ਪਿੰਡ ਦੇ ਕਿਸੇ ਪੰਜਾਬ ਦੇ ਪਿੰਡ ਦੇ ਵਿੱਚ ਉੜ ਜਾਓ, ਕਿਤੇ ਤੁਹਾਨੂੰ ਇਹ ਸੁਵਿਧਾ ਨਹੀਂ ਮਿਲੂਗੀ ਨਾ ਬਾਈ।
ਹਾਂ ਬਿਲਕੁਲ, ਕਿਤੇ ਨਹੀਂ, ਪਹਿਲਾ ਪਿੰਡ ਆ ਜੀ wifi ਵਾਲਾ।
ਜੀ, ਆ ਦਿਖਾਓਗੇ ਆਪਣੇ ਮੋਡਮ ਕਿੱਥੇ ਲੱਗੇ ਹੋਏ ਆ?
ਆਹ ਦੇਖੋ ਜੀ, ਆਹ ਜਿਵੇਂ ਆਹ ਪੋਲ ਤੇ ਲੱਗਿਆ ਹੋਇਆ।
ਆਜੋ ਇਧਰਲੇ ਪਾਸੇ ਦਿਖਾਉਣੇ ਆ ਬਾਈ ਤੁਹਾਨੂੰ। ਆਹ ਦੇਖੋ, ਇਹ ਕਿੰਨੇ ਕੁ ਲਾਏ ਹੋਏ ਆ ਵੀਰੇ ਪਿੰਡ ਦੇ ਵਿੱਚ?
ਇਹ ਤਕਰੀਬਨ ਥੋੜੇ ਥੋੜੇ ਫਰਕ ਨਾਲ ਨਹੀਂ, ਜਿਵੇਂ ਉਹ ਅਗਲੇ ਤੇ ਆ ਗਿਆ, ਇਸ ਤੋਂ ਅਗਲੇ ਪੋਲ ਤੇ ਆ ਗਿਆ, ਇੱਧਰ ਅਗਲੇ ਤੇ।
ਜੀ ਓਕੇ। ਤੇ ਰੇਂਜ ਫੁੱਲ ਰਹਿੰਦੀ ਆ, ਕਿਸੇ ਨੂੰ ਦਿੱਕਤ ਤਾਂ ਨਹੀਂ ਆਉਂਦੀ ਚਲਾਉਣ ਦੇ ਵਿੱਚ?
ਹਾਂਜੀ ਹਾਂ, ਐਨ ਪੂਰੀ, ਕੋਈ ਦਿੱਕਤ ਨਹੀਂ, ਫੁੱਲ ਰੇਂਜ ਆ।
ਬਾਈ ਫੁੱਲ ਰੇਂਜ। ਆਹ ਦੇਖੋ, ਆਹ ਮੋਡਮ ਆਹ ਹੀ ਲੱਗਿਆ ਹੋਇਆ,
ਹਾਂਜੀ ਹਾਂ, ਇਹ ਵਾਟਰ ਬਾਕਸ ਨੇ, ਇਹ ਵਾਟਰਪ੍ਰੂਫ ਬਾਕਸ ਇਹਨਾਂ ਦੇ ਵਿੱਚ ਨੇ।
ਠੀਕ ਆ, ਇਹਦੇ ਵਿੱਚ ਲੱਗੇ ਹੋਏ ਆ, ਇਹਦੇ ਵਿੱਚ ਮੋਡਮ ਲੱਗੇ ਹੋਏ ਆ ਬਾਈ, ਤੇ ਇਹ 24 ਘੰਟੇ ਫੁੱਲ ਹੀ ਰਹਿੰਦੀ ਰੇਂਜ ਇਹਨਾਂ ਦੀ।
ਹਾਂਜੀ ਹਾਂ,
ਠੀਕ ਆ ਬਾਈ। ਤੇ ਹੋਰ ਕੀ ਕੀ? ਇੱਕ ਤਾਂ ਤੁਸੀਂ
ਇੱਕ ਆ ਲਾਈਟਿੰਗ ਦੇਖ ਲਓ ਜੀ, ਇਹ ਵੀ।
ਆਹ ਲਾਈਟਿੰਗ ਲੱਗੀ ਹੋਈ ਆ ਬਾਈ, ਇਹ ਕਿਹੋ ਜਿਹੇ ਢੰਗ ਨਾਲ ਲਾਈ ਆ, ਕਈ ਵਾਰ ਤਾਂ ਓਨੇ ਓਨੇ ਥਾਂ ਦੇ ਵਿੱਚ ਲਾ ਦਿੰਦੇ ਨਾ, ਇਹ ਵਿਚਾਲੇ ਕਰਕੇ ਲਾਈ ਹੋਈ ਆ।
ਹਾਂਜੀ ਹਾਂ,
ਤੁਸੀਂ ਤਾਂ ਨਿਗਾਹ ਮਾਰਿਓ ਵੀ ਇਧਰਲੇ ਪਾਸੇ ਵੀ ਓਨਾ ਹੀ ਚੈਨਲ ਰਹੂਗਾ, ਇਧਰਲੇ ਪਾਸੇ ਵੀ ਓਨਾ ਹੀ ਰਹੂਗਾ ਨਾ ਬਾਈ। ਤੇ ਦੇਖੋ, ਤੇ ਹੋਰ ਚੀਜ਼ਾਂ ਵੀ ਤੁਹਾਨੂੰ ਦਿਖਾਉਣੇ ਆ। ਆਜੋ ਵੀਰੇ ਇੱਧਰ ਹੀ, ਆਪਾਂ ਅੱਗੇ ਨੂੰ ਚੱਲੀਏ ਉੱਧਰ ਨੂੰ,
ਹਾਂਜੀ ਹਾਂ,
ਚਲੋ ਜੀ ਚਲੋ।
ਆਜੋ। ਤੇ ਬਾਕੀ ਆ ਬੈਂਚ ਵੀ ਹੈ ਨਾ, ਆ ਤੁਸੀਂ ਬੈਂਚ ਦੇਖੋ, ਇਹ ਵੀ ਵੀਰੇ ਸਾਰੇ ਘਰਾਂ ਮੂਹਰੇ ਲੱਗੇ ਹੋਏ,
ਹਾਂਜੀ ਹਾਂ, ਬਸ ਜੀ ਬਸ। ਹਾਂਜੀ ਹਾਂਜੀ ਹਾਂ, ਹਰ ਇੱਕ ਦੇ ਤਰ੍ਹਾਂ ਮੂਹਰੇ ਨੇ। ਆਹ ਦੇਖ ਲਓ ਤੁਸੀਂ।
ਹਰੇਕ ਘਰ ਦੇ। ਓਕੇ, ਹਰੇਕ ਘਰ ਦੇ ਮੂਹਰੇ ਬਾਈ ਆਹ ਬੈਠਣ ਨੂੰ ਲਾਇਆ ਹੋਇਆ ਯਾਰ, ਸਿਰਾ ਹੋਇਆ ਪਿਆ।
ਹਾਂਜੀ ਹਾਂ, ਉਹ ਅੱਗੇ ਫੇਰ ਲਾਈਟਾਂ ਆ ਗਈਆਂ ਜੀ।
ਓਕੇ। ਤੇ ਇਹ ਵੀਰੇ ਫਿਰ ਸੋਚਿਆ ਕਿਵੇਂ ਵੀ ਸਰਪੰਚ ਬਣਨ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤਕਰੀਬਨ?
ਆਪਾਂ ਨੂੰ ਛੇਵਾਂ ਸਾਲ ਚੱਲ ਪਿਆ ਜੀ ਸੇਵਾ ਕਰਦੇ ਹੋਏ, ਪਹਿਲਾਂ ਪੰਚਾਇਤ ਮੈਂਬਰ ਸੀ।
6ਵਾਂ ਸਾਲ ਚੱਲ।
ਹਾਂਜੀ
ਠੀਕ ਆ, 6 ਸਾਲ ਤੋਂ ਵੀ ਪਿੰਡ ਦੀ ਸੇਵਾ ਦੇ ਵਿੱਚ ਹੀ ਲੱਗੇ ਹੋਏ।
ਹਾਂਜੀ ਹਾਂ,
ਹੋਰ ਵੀ ਚੀਜ਼ਾਂ ਸੋਚੀਆਂ ਹੋਈਆਂ ਵੀ ਆਹ ਚੀਜ਼ ਵੀ ਲੈ ਕੇ ਆਉਣੀ ਪਿੰਡ ਦੇ ਵਿੱਚ ਵੀ?
ਹਾਂਜੀ ਹਾਂ, ਇੱਕ ਵਧੀਆ ਜਿੰਮ ਬਾਰੇ ਸੋਚਿਆ ਜਾਂ ਰੋਡ ਸਾਈਡ ਇੰਟਰਲੌਕ, ਜਾਣੀ ਦੀ ਫਿਊਚਰ ਦੇ ਵਿੱਚ ਸਾਰਿਆਂ ਤੋਂ ਸੋਹਣਾ ਪਿੰਡ ਬਣਾਉਣ ਲਈ ਜਿਹੜੇ ਜਿਹੜੇ ਵੀ ਯਤਨ ਹੋਣਗੇ ਉਹ ਕਰਾਂਗੇ ਅਸੀਂ।
ਓਕੇ, ਉਹ ਹਜੇ ਆਪਾਂ ਨੂੰ ਫਿਊਚਰ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਓਕੇ, ਠੀਕ ਹੈ ਜੀ।
ਹਾਂਜੀ
ਤੇ ਆਹ ਲਾਈਟਾਂ ਲੱਗੀਆਂ ਹੋਈਆਂ ਬਾਈ, ਤੁਸੀਂ ਦੇਖੋ, ਇਹ ਤਕਰੀਬਨ ਇੰਨੇ ਇੰਨੇ ਫਰਕ ਦੇ ਨਾਲ ਸਾਰੇ ਕਿਤੇ ਲਾਈਆਂ ਹੋਈਆਂ।
ਹਾਂਜੀ ਹਾਂ, ਆਹ ਤਿਰੰਗੇ ਇਹ ਡਾਇਰੈਕਸ਼ਨ ਦੇ ਹਿਸਾਬ ਨਾਲ ਜਿੱਥੇ ਤੱਕ ਉਹ ਲਾਈਟ ਦਾ ਚਾਨਣ ਜਾਂਦਾ, ਉਸ ਤੋਂ ਬਾਅਦ ਨੈਕਸਟ ਲਾਈਟ ਸਟਾਰਟ ਹੋ ਜਾਂਦੀ ਆ।
ਜੀ ਜੀ ਬਾਈ, ਪੰਜਾਬ ਦਾ ਇਹ ਪਹਿਲਾ ਪਿੰਡ ਆ, ਤੁਹਾਨੂੰ ਹਰੇਕ ਖੰਭੇ ਉੱਤੇ ਮੀਟਰ ਤਾਂ ਦੇਖਣ ਨੂੰ ਮਿਲਦੇ ਸੀਗੇ ਹਨਾ ਹਰੇਕ ਪਿੰਡ ਦੇ ਵਿੱਚ। ਹੁਣ ਤੁਹਾਨੂੰ wifi ਦੇ ਆ ਦੇਖੋ ਮੋਡਮ ਲੱਗੇ ਹੋਏ ਆ ਹਰੇਕ ਪਿੰਡ ਦੇ ਹਰੇਕ ਘਰ ਦੇ ਮੂਹਰੇ, ਵੀ ਚਾਰ ਚਾਰ ਪੰਜ ਪੰਜ ਘਰ ਛੱਡ ਕੇ ਹਨਾ ਹਰੇਕ ਖੰਭੇ ਦੇ ਮੋਡਮ ਲੱਗੇ ਹੋਏ ਆ, ਤੇ ਪੂਰੇ ਪਿੰਡ ਨੂੰ ਫ੍ਰੀ wifi ਅਨਲਿਮਟਿਡ ਹੀ ਹੈ ਵੀਰੇ ਜਮਾ, ਕੋਈ ਲਿਮਟ ਨਹੀਂ, ਜਿੰਨਾ ਮਰਜ਼ੀ ਚਲਾਈ ਚੱਲੋ।
ਹਾਂਜੀ ਹਾਂ, ਹਾਂਜੀ,
ਤੇ ਇਹਦੇ ਬਿੱਲ ਬੁੱਲ ਦਾ ਸਿਸਟਮ ਕਿਵੇਂ ਹੁੰਦਾ ਫਿਰ?
ਬਿੱਲ ਭਰਦੇ ਹਾਂ ਜੀ ਅਸੀਂ ਆਪੇ।
ਆਪ ਹੀ ਭਰਦੇ ਹੋ?
ਹਾਂਜੀ ਹਾਂ, ਪੰਚਾਇਤ ਚੋਂ ਕਰ ਲੈਂਦੇ ਐਡਜਸਟਮੈਂਟ।
ਕਮਾਲ ਦੇ। ਓਕੇ ਬਾਈ, ਸਿਰਾ ਗੱਲਬਾਤ ਆ ਯਾਰ ਜਮਾ। ਤੇ ਪਿੰਡ ਦੇ ਆਪਣੇ ਨਾਲ ਹੋਰ ਮੈਂਬਰ ਵੀ ਖੜੇ ਆ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵਧੀਆ ਜੀ ਵਧੀਆ।
ਤੇ ਆਪਣਾ ਹੀ ਪਿੰਡ, ਤੁਹਾਨੂੰ ਕਿਵੇਂ ਲੱਗਿਆ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ ਵੀ।
ਠੀਕ ਹੈ,
ਛੋਟੀ ਉਮਰ 'ਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਵੀਰ ਨੇ।
ਵਾਹ ਜੀ।
ਪਹਿਲਾਂ ਇਹਨਾਂ ਨੇ ਆਪਣਾ ਟੂਰਨਾਮੈਂਟ ਕਰਾਉਂਦੇ ਰਹੇ ਨੇ ਜੀ।
ਜੀ
ਉਦੋਂ ਬਾਅਦ ਹੌਲੀ ਹੌਲੀ ਪੰਚਾਇਤ ਮੈਂਬਰ ਸੀ, ਜਦ ਵੀ ਬਹੁਤ ਵਧੀਆ ਕੰਮ ਕਰਿਆ ਜੀ ਇਹਨਾਂ ਨੇ।
ਜੀ ਜੀ।
ਹੁਣ ਸਰਪੰਚ ਬਣ ਗਏ, ਹੁਣ ਤਾਂ ਬਿਲਕੁਲ ਸਹੀ ਹੈ ਜੀ ਗੱਲਬਾਤ।
ਓਕੇ
ਬੱਸ ਸਟੈਂਡ ਵਗੈਰਾ ਸਾਰੀਆਂ ਬੱਸਾਂ ਬੁੱਸਾਂ ਰੁਕਦੀਆਂ ਨੇ ਜੀ, ਹੈ ਨਾ।
ਜੀ।
ਬਹੁਤ ਵਧੀਆ ਜੀ।
ਜਿੰਨੀਆਂ ਕੁ ਸਹੂਲਤਾਂ ਪਿੰਡ ਨੂੰ ਚਾਹੀਦੀਆਂ ਸੀ ਮਿਲ ਗਈਆਂ, ਪੂਰੀ ਗੱਲਬਾਤ ਆ।
ਫੁੱਲ ਜੀ ਫੁੱਲ। ਬਿਲਕੁਲ ਜੀ।
ਪਿੰਡ ਮਸ਼ਹੂਰ ਵੀ ਹੋ ਗਿਆ ਨਾ ਪੰਜਾਬ ਦੇ ਵਿੱਚ ਸਾਰੇ ਕਿਤੇ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਜੀ।
ਜੀ ਧੰਨਵਾਦ ਵੀਰੇ।
ਓਕੇ ਵੀਰੇ।
ਹੋਰ ਵੀਰੇ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰ ਜੀ।
ਕੀ ਕਹਿਣਾ ਚਾਹੋਗੇ ਬਾਈ?
ਬਾਈ ਆਹ ਨਾ ਫਿਰਨੀ ਗਲੀ ਆ ਆਪਣੀ ਆਹ ਜਿਹੜੀ।
ਜੀ ਦਿਖਾ ਦਿਓ
ਹਾਂਜੀ ਹਾਂ, ਦੇਖੋ ਇਹ ਨਾ 70 ਸਾਲ ਦੀ ਆ ਮੰਗ, ਪਹਿਲਾਂ ਬਹੁਤ ਸਰਪੰਚ ਆ ਕੇ ਵਾਗੇ, ਕਿਸੇ ਨੇ ਨਹੀਂ ਬਣਾਈ, ਕਿਸੇ ਨੇ ਨਹੀਂ ਬਣਾਈ।
ਜੀ। ਕਿਸੇ ਨੇ ਨਹੀਂ ਬਣਾਈ।
ਇਹ ਬਾਈ ਨੇ ਆਪਣੇ ਨੇ ਪੰਚਾਇਤ ਤੋਂ ਪਹਿਲਾਂ ਸਰਪੰਚ ਤੋਂ ਪੰਚਾਇਤ ਮੈਂਬਰ ਹੁੰਦੇ ਆ ਵੀ ਬਣਾਈ ਆ।
ਜੀ ਜੀ ਜੀ, ਓਕੇ
ਹਾਂ, ਇਹ ਤੇ 17 ਲੱਖ ਰੁਪਈਆ ਇਹਨੇ ਬਾਈ ਨੇ ਲਾਇਆ।
ਓਕੇ
ਠੀਕ ਹੈ ਨਾ ਗੱਲ। ਇਹ ਆਉਣ ਵਾਲੇ ਸਮੇਂ 'ਚ ਹੁਣ ਬਾਈ ਜੀ ਕਹਿੰਦੇ ਵੀ ਖਜੂਰਾਂ ਵੀ ਲਾਵਾਂਗੇ ਇੱਥੇ।
ਓਕੇ
ਠੀਕ ਹੈ ਨਾ ਗੱਲ। ਹੋਰ ਵੀ ਕਹਿੰਦਾ ਜੋ ਵੀ ਵਾਈਟ ਪਿੰਡ ਕਰਨਾ, ਸਾਰਾ ਪਿੰਡ ਵਾਈਟ ਕਰਨਾ, ਵੀ ਪਿੰਡ ਸੋਹਣਾ ਬਣਾਉਣ ਲਈ ਜੋ ਵੀ ਕਦਮ ਚੁੱਕਣਾ ਪਊ ਚੁੱਕੂਗਾ।
ਜੀ ਜੀ, ਵਾਹ ਜੀ,
ਇਹ ਬਾਈ ਇੱਕ ਗੱਲ ਹੋਰ ਹੈ ਇਹਦੀ ਗੱਲ, ਬਿਨਾਂ ਭੇਦਭਾਵ ਤੋਂ।
ਓਕੇ,
ਹਾਂ, ਹੁਣ ਇਹ ਸਰਪੰਚ ਆ, ਬਿਨਾਂ ਭੇਦਭਾਵ ਤੋਂ ਕੰਮ ਕਰਦਾ।
ਵਾਹ ਜੀ, ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ।
ਠੀਕ ਹੈ, ਕੋਈ ਮਰਜ਼ੀ ਆਓ, ਕੋਈ ਵਿਤਕਰਾ ਨਹੀਂ, ਕੋਈ ਮਰਜ਼ੀ ਆਓ ਕੰਮ ਕਰਾਓ ਜਿਹੜਾ ਮਰਜ਼ੀ ਇਹਦੇ ਕੋਲੇ।
ਵਾਹ ਜੀ
ਠੀਕ ਹੈ ਨਾ ਗੱਲ। ਅਸੀਂ ਤਾਂ ਹੁਣ ਨਾਲ ਰਹਿੰਦੇ ਹਾਂ, ਦੇਖਦੇ ਹਾਂ।
ਜੀ
ਠੀਕ ਹੈ ਨਾ ਗੱਲ। ਹੁਣ ਇਹਦੇ ਮੰਨ ਲਾ ਬਹੁਤ ਨਿਮਰਤਾ, ਬਹੁਤ ਮੰਨ ਲਾ ਚੇਂਜਿੰਗ, ਮੰਨ ਲਾ ਹੁਣ ਯੂਥ ਹੁੰਦੇ ਹੁੰਦੇ ਬਹੁਤ ਚੇਂਜਿੰਗ ਆ।
ਜੀ ਜੀ, ਵਾਹ ਜੀ,
ਹਾਂ, ਸਰਪੰਚ ਵਾਲਾ ਕੰਮ ਬਹੁਤ ਵਧੀਆ ਨਿਭਾ ਰਿਹਾ ਵੀਰ ਪੂਰੇ।
ਖੁਸ਼ ਹੋ ਤੁਸੀਂ ਪੂਰੇ?
ਬਾਈ ਜੀ ਦੇਖੋ ਜੀ, ਸ਼ਾਮ ਨੂੰ ਦੇਖੋ ਆ ਕੇ ਚੰਡੀਗੜ੍ਹ ਲੱਗਦਾ ਇੱਥੇ, ਪਤਾ ਕਿੰਨੇ ਲੋਕ ਸੈਰ ਕਰਦੇ ਆ।
ਹਾਂ, ਕਮਾਲ ਹੋਈ ਜੀ ਜੀ, ਓਕੇ ਓਕੇ ਜੀ
ਦੇਖ ਇੱਥੋਂ ਆ ਮੇਰਾ ਘਰ ਆ ਇੱਧਰ, ਠੀਕ ਹੈ ਨਾ, ਅਗਲਾ। ਇੱਥੇ ਲੋਕ ਸ਼ਾਮ ਨੂੰ ਬਹੁਤ ਵਧੀਆ ਜਿਵੇਂ ਆਪਾਂ ਰੋਟੀ ਖਾ ਕੇ ਸੈਰ ਕਰਦੇ ਨੇ ਇੱਥੇ।
ਜੀ, ਵਾਹ ਜੀ, ਪੂਰੀ ਸਾਫ ਸਫਾਈ ਆਪਾਂ ਕਹਿ ਸਕਦੇ ਹਾਂ ਨਾ ਜਮਾਂ
ਹਾਂ, ਪੂਰੀ ਐਨ ਦੇਖੋ ਤੁਸੀਂ, ਦੇਖੋ ਪੂਰੀ ਐਨ ਬਹੁਤ ਵਧੀਆ ਬਣਾਏ ਵੀ ਐਨ ਆ ਬੈਠਣ ਵਾਸਤੇ ਨੇ ਸਾਨੂੰ ਸ਼ਾਮ ਨੂੰ ਜਾਂ ਬੈਠੋ ਉਰੇ, ਠੀਕ ਹੈ ਨਾ, ਅਖਬਾਰ ਪੜ੍ਹੋ ਜਿਹੜਾ ਕੋਈ ਮਰਜ਼ੀ।
ਜੀ। ਓਕੇ, ਇਹ ਲਾਇਆ, ਵਾਹ ਜੀ, ਨਵੀਂ ਸੋਚ ਹੈ।
ਨਵੀਂ ਸੋਚ ਆ। ਹਾਂ, ਨਵੀਂ ਸੋਚ ਆ।
ਧੰਨਵਾਦ ਵੀਰੇ, thank you.
Thank you ਵੀਰੇ।
ਆਜੋ ਆਪਾਂ ਹੁਣ ਪਰਲੇ ਪਾਸੇ ਤੁਹਾਨੂੰ ਲੈ ਕੇ ਚੱਲਦੇ ਹਾਂ, ਤੇ ਜਿਹਦੇ ਕਾਰਨ ਮੰਨ ਕੇ ਚੱਲੋ ਤੁਸੀਂ ਬਾਈ ਹੋਰੀ ਚਰਚਾ ਦੇ ਵਿੱਚ ਆਏ ਆ, ਜਿਵੇਂ ਕਿ ਪੰਚਾਇਤ ਘਰ ਬਣਾਇਆ ਹੋਇਆ ਨਾ ਬਾਈ ਪਿੰਡ ਦੇ ਵਿੱਚ, ਤੇ wifi ਵਾਲਾ ਕੰਮ ਥੋੜਾ ਜਿਹਾ ਜ਼ਿਆਦਾ, ਕਿਉਂਕਿ ਨਵੀਂ ਚੀਜ਼ ਸੀ ਨਾ ਬਾਈ, ਕਿਉਂਕਿ wifi ਕਿਸੇ ਹੋਰ ਪਿੰਡ ਦੇ ਵਿੱਚ ਤੁਹਾਨੂੰ ਲੱਗਿਆ ਨਹੀਂ ਮਿਲੂਗਾ।
ਹਾਂ, ਹਟੇ। ਹਾਂ
ਹੋ ਸਕਦਾ ਵੀ ਦੋ ਚਾਰ ਘਰਾਂ ਨੂੰ ਸਹੂਲਤ ਦਿੱਤੀ ਹੋਵੇ, ਪਰ ਪੂਰੇ ਪਿੰਡ ਨੂੰ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਨਾ ਵੀਰੇ ਜੀ।
ਬਿਲਕੁਲ।
ਤੇ ਅੱਗੇ ਇੱਕ ਉਹ ਝੌਂਪੜੀ ਬਣਾਈ ਹੋਈ, ਉਹ ਕਾਹਦੇ ਵਾਸਤੇ ਬਣਾਈ ਸੀ ਵੀਰੇ?
ਉਹ ਵੀ ਬੈਠਣ ਲਈ, ਹਾਂ, ਉਹ ਚ ਬੈਂਚ ਲਾਉਣੇ ਨੇ ਹਜੇ।
ਉਹ ਵੀ ਬੈਠਣ ਵਾਸਤੇ। ਉਹ ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ। ਲਓ ਜੀ,
ਚੰਡੀਗੜ੍ਹ ਦਾ ਭੁਲੇਖਾ ਪੈਂਦਾ, ਚੰਡੀਗੜ੍ਹ।
ਚੰਡੀਗੜ੍ਹ ਦਾ ਭੁਲੇਖਾ ਪੈਂਦਾ ਨਾ ਬਾਈ।
ਹਾਂ, ਉਰੇ ਪਿੰਡ ਦਾ
ਬਾਕੀ ਜਦੋਂ ਖਜੂਰਾ ਖਜ਼ਾਨਾ ਲੱਗ ਗਿਆ ਫਿਰ ਤਾਂ ਜਮਾਂ ਹੀ ਸਿਰਾ ਹੋ ਜੂ
ਇਹ ਜਾਂ ਖਜੂਰਾਂ ਲੱਗ ਗਈਆਂ, ਵਾਈਟ ਹੋ ਗਏ ਨਾ ਵਾਈਟ। ਇਹ ਅਸੀਂ ਇਹਨੂੰ ਗੱਲ ਕਹੀ ਆ ਵੀ ਪਿੰਡ ਵਾਈਟ ਕਰਾਉਣਾ, ਜਿਹੜੇ ਕੰਧਾਂ ਨੇ ਆਲੇ ਦੁਆਲੇ ਸਾਰੇ ਪਿੰਡ ਨੂੰ ਵਾਈਟ ਕਰਕੇ ਘੇਰਾ।
ਜੀ। ਓਕੇ ਜੀ ਜੀ ਜੀ,
ਹਾਂ, ਵਾਈਟ ਦੇ ਮਤਲਬ ਵਾਈਟ ਪਿੰਡ ਦੇ ਮਸ਼ਹੂਰ ਨਾਲ ਹੋ ਜਾਊਗਾ।
ਵਾਹ ਜੀ ਵਾਹ। ਲਓ ਜੀ, ਇਧਰਲੇ ਪਾਸੇ
ਆਹ ਦੇਖੋ ਬਾਈ, ਇਹਨੇ ਟਰੀਟ ਪਲਾਂਟ ਇੱਥੋਂ ਪਾਣੀ ਕੱਢ ਕੇ ਉਧਰ, ਇੱਥੇ ਆਪਾਂ ਮੋਟਰ ਲਾਈ ਸਾਹਮਣੇ ਸੋਲਰ ਸਿਸਟਮ, ਇਹ ਵੀ ਦੇਖੋ ਨਾ ਨਵੀਂ ਤਕਨੀਕ ਨਾਲ ਇੱਥੋਂ ਪਾਣੀ ਕੱਢ ਕੇ ਉਧਰ ਜਾਣਾ।
ਜੀ ਜੀ, ਓਕੇ, ਅੱਛਾ ਜੀ ਜੀ ਜੀ, ਓਕੇ।
ਹਾਂ ਵੀਰ, ਹਾਂ, ਇਹਦਾ
ਇੱਥੋਂ ਇਹ ਕੀ ਸਿਸਟਮ ਆ, ਦੁਬਾਰਾ ਦੱਸਿਓ।
ਟਰੀਟ ਪਲਾਂਟ ਆ ਇਹ ਆਪਣੇ।
ਓਕੇ,
ਟ੍ਰੀਟਮੈਂਟ ਪਲਾਂਟ ਜੀ, ਹਾਂ,
ਹਾਂ, ਇੱਥੋਂ ਮੰਨ ਲਾ ਪਾਣੀ ਪਿੰਡ ਦਾ ਆਉਂਦਾ, ਇੱਥੋਂ ਫਿਰ ਮੰਨ ਲਾ ਮੋਟਰ ਲਾਉਣੀ ਆ, ਸੋਲਰ ਸਿਸਟਮ ਲਾਇਆ ਇਹਨਾਂ ਨੇ ਭਾਈ ਨੇ।
ਹਾਂਜੀ, ਇਹ ਸੋਲਰ ਸਿਸਟਮ ਲਾਇਆ ਹੋਇਆ।
ਹਾਂ, ਇੱਥੋਂ ਪਾਣੀ ਖੂਹਾਂ ਦੇ ਵਿੱਚੋਂ ਪਹਿਲਾਂ ਸਾਫ਼ ਹੋ ਕੇ ਇੱਧਰ ਆਉਂਦਾ, ਫਿਰ ਇੱਥੋਂ ਉੱਧਰ ਜਾਣਾ।
ਓਕੇ, ਵਾਹ ਜੀ ਬਈ ਕਮਾਲ ਆ, ਇੱਕ ਅਪਰ ਲੈਵਲ ਦੀ ਸੋਚ ਆ ਨਾ ਜਿਵੇਂ ਕਿ ਜੀ।
ਹਾਂ, ਬਾਹਲੀ ਵੱਡੀ।
ਆਹ ਦੇਖੋ, ਆਹ ਸੋਲਰ ਲਾਏ ਹੋਏ ਆ ਬਾਈ।
ਹਾਂ, ਸੋਲਰ ਆਏ ਵੇ ਆ।
ਇੱਧਰ ਪਾਣੀ ਇਹ ਕਾਹਦਾ ਆਉਂਦਾ ਪਾਣੀ ਇੱਧਰ?
ਇਹ ਪਿੰਡ ਦਾ ਵੀ ਗੰਦਾ ਪਾਣੀ।
ਪਿੰਡ ਦਾ ਗੰਦਾ ਪਾਣੀ।
ਪਿੰਡ ਦਾ ਗੰਦਾ ਪਾਣੀ ਆਉਂਦਾ। ਇੱਧਰੋਂ ਫਿਲਟਰ ਹੁੰਦਾ ਇਹ,
ਹਾਂ, ਫਿਲਟਰ ਹੁੰਦਾ ਪਹਿਲਾਂ
ਹਾਂਜੀ ਹਾਂ, ਸਾਫ਼ ਹੋ ਕੇ ਫਿਰ ਡਰੇਨ ਚ,
ਫਿਲਟਰ ਹੋ ਗਏ, ਇਹ ਫਿਲਟਰ ਹੋ ਕੇ ਕਿੱਧਰ ਜਾਂਦਾ ਜੀ?
ਸੋ ਫਿਰ ਡਰੇਨ ਚ।
ਡਰੇਨ ਚ ਜੀ।
ਡਰੇਨ, ਠੀਕ ਆ।
ਠੀਕ ਆ,
ਵਾਹ ਜੀ,
ਉਹ ਬੈਠਣ ਲਈ ਝੌਂਪੜੀ ਬਣਾਈ ਹੱਟ।
ਉਹ ਬੈਠਣ ਦੇ ਲਈ ਬਾਈ ਝੌਂਪੜੀ ਦੇਖੋ ਕਿੰਨੀ ਘੈਂਟ ਬਣੀ ਹੋਈ ਹੈ।
ਉਹ ਦੇਖੋ
ਇੱਕ ਜੇ ਆਪਾਂ ਇਧਰੋਂ ਨਾਭੇ ਸਾਈਡ ਤੋਂ ਆਉਣੇ ਆ ਨਾ, ਇੱਕ ਸ਼ੁਰੂ ਹੋਣ ਤੋਂ ਪਹਿਲਾਂ ਝੌਂਪੜੀ ਦਿਸੂਗੀ, ਇੱਕ ਖਤਮ ਹੋਣ ਤੇ ਦਿਸੂਗੀ ਨਾ।
ਇਹ ਵੀ। ਹਾਂ, ਖਤਮ ਹੋਣ ਤੋਂ ਦੇਖੋ
ਉਹ ਪੰਚਾਇਤ ਘਰ ਬਣਿਆ ਹੋਇਆ।
ਬਜ਼ੁਰਗਾਂ ਨੂੰ ਵੀ।
ਵਾਹ ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਬਈ ਇਹਦਾ ਕੋਈ ਸਿਸਟਮ ਨਹੀਂ ਹੈਗਾ ਹਨਾ ਵੀਰੇ, ਜਿਵੇਂ ਕੋਈ ਪਿੰਡ ਦੇ ਵਿੱਚ ਮੰਨ ਕੇ ਚੱਲੋ ਤੁਸੀਂ wifi ਫ੍ਰੀ ਦਿੱਤਾ ਹੋਇਆ, ਇਹਦੇ ਵਿੱਚ ਕੋਈ ਭੇਦਭਾਵ ਨਹੀਂ ਆਏ ਨਹੀਂ ਕਿ ਵੀ ਤਕੜੇ ਤਕੜੇ ਘਰਾਂ ਨੂੰ ਦੇਤਾ ਹਨਾ, ਹਰੇਕ ਅਮੀਰ ਗਰੀਬ ਕੋਈ ਵੀ ਚਲਾ ਸਕਦਾ ਨਾ ਜੀ।
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ। ਜਿੱਥੇ ਕਿ ਤੱਕ ਕੋਈ ਰੇਂਜ ਆਉਂਦੀ ਹੈ ਜੀ, ਉਸ ਤੋਂ ਬਾਅਦ ਅਗਲਾ ਮੋਡਮ ਜਿਵੇਂ ਲਾਈਟਿੰਗ ਦੀ ਆ, ਡਾਇਰੈਕਸ਼ਨ ਦੇ ਹਿਸਾਬ ਨਾਲ ਉਵੇਂ wifi ਵੀ ਆ।
ਓਕੇ, ਵਾਹ ਜੀ, ਆਹ ਦੇਖੋ ਬਾਈ,
ਇਹਨਾਂ ਨੂੰ ਪੁੱਛ ਲਓ।
ਗੱਲਬਾਤ ਕਰ ਲਈਏ।
ਕਰੋ ਜੀ ਕਰੋ।
ਹਾਂ ਹਾਂ ਕਰ।
ਲਓ ਜੀ, ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਇਹ ਤੁਹਾਡਾ ਇਹੀ ਪਿੰਡ ਹੈ ਨਾ ਜੀ?
ਹਾਂ ਹਾਂ,
ਤੇ ਕਿਵੇਂ ਲੱਗਿਆ ਸਰਪੰਚ ਸਾਹਿਬ ਦਾ ਕੰਮ?
ਹਾਂ ਅੰਕਲ,
ਇੱਕ ਨੰਬਰ,
ਜਮਾ ਇੱਕ ਨੰਬਰ ਆ,
ਕਿੱਥੇ
ਇੱਕ ਨੰਬਰ,
ਕਿਸੇ ਸਿਸਟਮ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਆਉਣੇ ਆ ਅਸੀਂ ਮਾੜਾ ਜਿਹਾ ਉੱਧਰ ਗਿਆ।
ਜਮਾ ਹੀ ਨਹੀਂ, ਇੱਕ ਤੋਂ ਉੱਪਰ ਦੀ ਹੋਏ ਨਹੀਂ ਸਕਦਾ ਕੁਛ।
ਹਾਂ ਅੱਛਾ,
ਹਾਂ, ਮੈਂ ਕਹਿੰਦਾ ਰੰਗ ਲਾਏ ਹੋਏ ਨੇ, ਬਹਿ ਜਾ ਬਹਿ ਜਾ ਹੋਈ ਹੋਈ ਆ ਪੂਰੀ।
ਜਾਂ ਬੈਠਣ ਬੂਠਣ ਨੂੰ ਝੌਂਪੜੀ ਬਣਾਈ ਹੋਈ ਆ? ਓਕੇ, ਪੂਰੀ ਗੱਲਬਾਤ ਆ।
ਹਾਂ, ਪੂਰੀ ਬਹਿ ਜਾ ਬਹਿ ਜਾ, ਮਾ ਐਨ ਹਰ ਇੱਕ ਚੀਜ਼ ਫ੍ਰੀ।
ਓਕੇ, ਤੇ ਫਿਰ ਨੈਟ ਨੁੱਟ ਜਮਾ ਫ੍ਰੀ ਮਿਲਦਾ?
ਹਾਂ।
ਜਮਾ ਫ੍ਰੀ। ਲਓ ਜੀ, ਸ਼ੇਅਰ ਕਰ ਦਿਓ। ਤੇ ਇਧਰਲੇ ਪਾਸੇ ਆ, ਹੁਣ ਤੁਹਾਨੂੰ ਪਰਲੀ ਸਾਈਡ ਲੈ ਕੇ ਚੱਲਦੇ ਆ, ਉੱਥੇ ਗੱਲਬਾਤ ਕਰਵਾਉਣੇ ਆ ਹੋਰ ਜਾ ਕੇ। ਆ ਜਾਓ। ਹੁਣ ਆਪਾਂ ਬਈ ਪਿੰਡ ਦੇ ਦੂਜੇ ਪਾਸੇ ਆ ਤੇ ਦੇਖੋ ਤੁਸੀਂ ਇਧਰਲੇ ਪਾਸੇ ਇਹ ਗਲੀ ਦੇਖੋ ਕਿੰਨੀ ਮੰਨ ਕੇ ਚੱਲੋ ਖੁੱਲੀ ਹੈ ਨਾ, ਇਹ ਪਿੰਡ ਦੀ ਗਲੀ ਹੈ ਪਰ ਰੋਡ ਜਿੰਨੀ ਖੁੱਲੀ ਆ ਤੁਸੀਂ ਦੇਖੋ। ਤੇ ਆ ਬਈ ਸਪੀਡ ਬ੍ਰੇਕਰ ਵੀ ਫਿਰ ਲਾਏ ਹੋਏ ਆ ਪਿੰਡ ਦੇ ਵਿੱਚ, ਇਹ ਤਾਂ ਕਦੇ ਦੇਖੇ ਨਹੀਂ ਲੱਗੇ ਹੋਏ
ਹਾਂਜੀ ਹਾਂ। ਇਹ ਕਈ ਵਾਰੀ ਗੱਡੀ ਜਿਵੇਂ ਤੇਜ਼ ਆਉਂਦੀ ਹੈ ਜੀ, ਬੱਚੇ ਬੁੱਚੇ ਬਾਹਰੇ ਖੇਡਦੇ ਰਹਿੰਦੇ ਨੇ ਤੇ ਉਹਦੇ ਨਾਲ ਫਿਰ ਸਲੋ ਹੋ ਜਾਂਦੀ ਹੈ ਜੀ ਗੱਡੀ ਦੀ ਸਪੀਡ।
ਜੀ। ਓਕੇ, ਇਹ ਬਾਈ ਸਪੀਡ ਬ੍ਰੇਕਰ ਲਾਏ ਹੋਏ ਆ ਤੁਸੀਂ ਦੇਖੋ ਨਾ। ਬਹੁਤ ਸਹੂਲਤ ਤਾਂ ਬਹੁਤ ਜ਼ਿਆਦਾ ਕਿਸੇ ਪਿੰਡ ਦੇ ਵਿੱਚ, ਐਂ ਲਾ ਲਓ ਵੀ ਇੰਨੀ ਸ਼ਹਿਰ ਦੇ ਵਿੱਚ ਸਹੂਲਤ ਨਹੀਂ ਹੁੰਦੀ ਜਿੰਨੀ ਪਿੰਡ ਦੇ ਵਿੱਚ ਆ। ਇੱਧਰਲੇ ਪਾਸੇ ਵੀ ਤੁਸੀਂ ਮਾਡਮ ਦੇਖੋ wifi ਲੱਗਿਆ ਹੋਇਆ ਤੇ ਆਹ ਲਾਈਟਾਂ ਲੱਗੀਆਂ ਹੋਈਆਂ, ਤੇ ਇਹ ਕਿਸੇ ਗਲੀ ਦੇ ਵਿੱਚ ਹਨੇਰਾ ਹੁੰਦਾ ਹੀ ਨਹੀਂਗਾ ਰਾਤ ਬਰਾਤੇ, ਕੋਈ ਚੱਕਰ ਨਹੀਂਗਾ ਨਾ। ਜੇ ਪਿੰਡ ਦੇ ਵਿੱਚ ਕੋਈ ਰਾਤ ਨੂੰ ਵੀ ਆਉਂਦਾ ਜਾਂਦਾ ਤਾਂ ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈ ਨਾ ਵੀਰੇ।
ਬਿਲਕੁਲ।
ਅੱਜ ਉਧਰ ਨੂੰ ਚੱਲਦੇ ਹਾਂ ਆਪਾਂ। ਉਹ ਸਾਹਮਣੇ ਤੁਹਾਨੂੰ ਇੱਕ ਚੀਜ਼ ਹੋਰ ਦਿਖ ਰਹੀ ਹੋਊਗੀ, ਉਹ ਸਾਹਮਣੇ ਬਾਈ ਜੂਮ ਮਾਰੀ, ਉਹ ਦੇਖੋ ਪੰਚਾਇਤ ਘਰ, ਜਿਹੜੀ ਚੀਜ਼ ਪਹਿਲਾਂ ਆਪਾਂ ਦਿਖਾਈ ਸੀਗੀ ਹਨਾ, ਤੇ ਇਹਦੀ ਜਿਹੜੀ ਬਣਾਉਣ ਦੀ ਕਹਾਣੀ ਆ ਉਹ ਵੀ ਆਪਾਂ ਅੱਜ ਗੱਲ ਕਰਾਂਗੇ। ਉਹ ਰੀਲ ਦੇ ਵਿੱਚ ਨਹੀਂ ਹੋਈ ਕਈ ਵਾਰੀ ਹਨਾ ਗੱਲਬਾਤ ਹੁੰਦੀ ਪਿੰਡਾਂ ਦੇ ਵਿੱਚ ਬਾਈ ਪੰਚਾਇਤ ਘਰ ਤੁਹਾਨੂੰ ਪਤਾ ਹੀ ਹੈ ਵੀ ਕਿਵੇਂ ਦੇ ਹੁੰਦੇ ਆ।
ਹਾਂਜੀ ਹਾਂ।
ਤੇ ਇਹ ਤੁਸੀਂ ਕਿਹੋ ਜਿਹਾ ਡਿਜ਼ਾਈਨ, ਜਿਵੇਂ ਮਾਡਰਨ ਡਿਜ਼ਾਈਨ ਦਾ ਪੰਚਾਇਤ ਘਰ ਬਣਾਇਆ, ਤੇ ਬਣਾਉਣ ਦਾ ਕੀ ਕਾਰਨ, ਕਿਵੇਂ
ਇਹ ਪੰਚਾਇਤ ਘਰ ਮੇ ਜਿਵੇਂ ਸੱਥ ਵਾਂਗੂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਦੋਵੇਂ ਚੀਜ਼ਾਂ ਨੂੰ ਵਰਤ ਸਕਦੇ
ਹਾਂਜੀ ਹਾਂ, ਜਿਵੇਂ ਮਾਡਰਨ ਸੱਥ ਆਪਾਂ ਕਹਿ ਦਈਏ ਵੀ ਜਿੱਥੇ ਚਾਰ ਬੰਦੇ ਇਕੱਠੇ ਹੋ ਕੇ ਬੈਠਣ।
ਜੀ।
ਸੱਥ ਇੱਕ ਉਹ ਚੀਜ਼ ਆਈ ਜਿੱਥੋਂ ਪੰਚਾਇਤ ਮੈਂਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਚੁਣਿਆ ਜਾਂਦਾ।
ਓਕੇ ਜੀ।
ਸੱਥ ਦੇ ਵਿੱਚ ਬਹਿ ਕੇ ਵਿਚਾਰ ਵਟਾਂਦਰਾ ਹੁੰਦਾ, ਯੂਥ ਦਾ ਹੁੰਦਾ, ਹੋਰ ਹੁੰਦਾ।
ਹੁੰਦਾ ਜੀ
ਹੁਣ ਉਹ ਚੀਜ਼ਾਂ ਆਪਣੀਆਂ ਪਿੰਡਾਂ 'ਚੋਂ ਲੋਪ ਹੋ ਰਹੀਆਂ ਨੇ ਜੀ।
ਜੀ,
ਹੁਣ ਦਰਖਤ ਥੱਲੇ ਜਾ ਕੇ ਕੋਈ ਯੂਥ ਬਹਿੰਦਾ ਹੀ ਨਹੀਂ ਹੈਗਾ, ਤੇ ਉਹਨਾਂ ਨੂੰ ਘਰੋਂ ਕੱਢਣ ਲਈ ਵੀ ਚਾਰ ਬੰਦੇ ਇਕੱਠੇ ਹੋ ਕੇ ਬੈਠੀਏ, ਉਹ ਤਰੀਕੇ ਨੂੰ ਦੇਖ ਕੇ ਅਸੀਂ ਮਾਡਰਨ ਸੱਥ ਬਣਾਈ ਆ ਇਹ ਇੱਕ ਤਰ੍ਹਾਂ ਦੀ।
ਨਹੀਂ ਬਹਿੰਦਾ ਤੂੰ। ਇਹ ਮਾਡਰਨ ਛੱਤ ਬਣਾਈ ਹੈ, ਠੀਕ ਹੈ ਜੀ।
ਹਾਂ, ਜਿਵੇਂ ਜੀ ਮੰਨ ਲਓ ਇਹਦੇ ਵਿੱਚ ਸਾਰੀਆਂ ਸਹੂਲਤਾਂ ਨੇ, LED ਲੱਗੀ ਹੋਈ ਹੈ, AC ਹੋ ਗਿਆ, ਸੋਫਾ ਸੈੱਟ ਹੋ ਗਿਆ, ਪੇਪਰ ਹੋ ਗਿਆ।
ਇਹਨੂੰ ਬਣੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਣੀ ਨੂੰ?
ਹੁਣੀ ਬਣੀ ਆ ਜੀ ਇਹ ਬਸ। ਹਾਂਜੀ ਹਾਂ, ਤਿਆਰ ਹੀ ਹੋਈ ਆ ਜੀ ਹੁਣ ਪੰਚਾਇਤ।
ਥੋੜਾ ਟਾਈਮ ਹੀ ਹੋਇਆ, ਥੋੜੇ ਟਾਈਮ ਦੀ ਬਣਾਈ ਹੋਈ ਆ। ਤੁਸੀਂ ਦੇਖੋ, ਆਹ ਦੇਖੋ, ਆਹ ਪੰਜਾਬ ਲਿਖਿਆ ਹੋਇਆ ਤਾਂ ਦੇਖੋ ਥੱਲੇ ਪਿੰਡ ਦਾ ਨਾਮ ਲਿਖਿਆ ਹੋਇਆ, ਤੇ ਇਹ ਬਣੀ ਹੋਈ ਹੈ ਨਾ। ਤੇ ਬਾਹਰ ਇਧਰਲੇ ਪਾਸੇ ਦੇਖੋ ਤੁਸੀਂ, ਮੈਂ ਇੱਕ ਵਾਰ ਅੰਦਰੋਂ ਨਿਗਾਹ ਮਰਾਈ ਦਿੰਨੇ ਆ।
ਆਹ ਦੇਖੋ, ਆਹ ਦੇਖੋ ਬਾਈ, ਆਹ ਸੋਫਾ ਵੀ ਲੱਗੇ ਹੋਏ ਆ, ਤੁਸੀਂ ਦੇਖੋ ਵੀ ਖਰਚਾ ਹੀ ਬਹੁਤ ਆ ਗਿਆ ਹੋਣਾ, ਸੋਫੇ ਹੀ ਬਹੁਤ ਤਗੜੇ ਲਾਏ ਹੋਏ ਆ ਵਿੱਚ।
ਹਾਂਜੀ ਹਾਂ।
ਆਹ ਇਧਰਲੇ ਪਾਸੇ LED ਦੇਖੋ ਲੱਗੀ ਹੋਈ ਬਾਈ, ਲੈਂਪ ਲੂੰਪ ਐਨ ਗੱਲਬਾਤ ਪੂਰੀ ਹੈ। ਇੱਥੇ ਵੀ ਪਿੰਡ ਦਾ ਕੋਈ ਮੈਂਬਰ ਵੀ ਆ ਕੇ ਬਹਿ ਸਕਦਾ?
ਹਾਂ, ਕੋਈ ਵੀ ਬੈਠ ਸਕਦਾ ਜੀ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਜੀ।
ਕੋਈ ਵੀ ਬੈਠ ਸਕਦਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਜਦੋਂ ਮਰਜ਼ੀ ਆ ਕੇ। ਇਹ ਮੇਨ ਬੈਠਣ ਵਾਸਤੇ ਹੀ ਬਣਾਇਆ।
ਹਾਂਜੀ ਹਾਂ, ਬੈਠਣ ਵਾਸਤੇ ਹੀ ਬਣਾਇਆ।
ਕਮਾਲ। ਤੇ ਅੱਗੇ ਵੀ ਬਾਈ ਹੋਰੀ ਕਹਿੰਦੇ ਵੀ ਜਿੰਨੇ ਵੀ ਕੰਮ ਪਿੰਡ ਦੇ ਹੋਏ ਹਨਾ, ਉਹ ਹੋਣਗੇ, ਜੋ ਜੋ ਵੀ ਦਿਮਾਗ ਦੇ ਵਿੱਚ ਆਉਂਦਾ।
ਹਾਂਜੀ ਹਾਂ, ਬਿਲਕੁਲ ਜੀ। ਹੋਰ
ਬਾਕੀ ਤੁਹਾਨੂੰ ਸਲਾਹ ਕੋਈ ਬੰਦਾ ਦਿੰਦਾ ਵੀ ਆਹ ਚੀਜ਼ ਕਰ ਲਓ, ਆਹ ਕਰ ਲਓ, ਕਿ ਆਪਦਾ ਦਿਮਾਗ ਹੀ ਬਸ?
ਸਲਾਹ ਵੀ ਹੈਗੇ ਜੀ, ਬੰਦੇ ਦਿੰਦੇ ਆ, ਅਸੀਂ ਸਾਰਿਆਂ ਨਾਲ ਸਲਾਹ ਕਰਦੇ ਆ।
ਜੀ। ਬਾਕੀ ਸਲਾਹ ਦੇ ਨਾਲ ਹੀ ਇਹ ਗੱਲਬਾਤ ਨਾ। ਤੇ ਹੋਰ ਵੀ ਬਹੁਤ ਚੀਜ਼ਾਂ ਬਾਈ ਹੋਰੀ ਕਹਿੰਦੇ ਪਿੰਡ ਦੇ ਵਿੱਚ ਡਿਵੈਲਪ ਕਰਾਂਗੇ ਹਨਾ, ਹੋਰ ਸਹੂਲਤਾਂ ਜੋ ਵੀ ਸੁੱਖ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਪਿੰਡ ਨੂੰ ਉਹ ਦੇਣਗੇ। ਬਾਕੀ ਹੁਣ ਪਿੰਡ ਪੂਰਾ ਬਾਗੋ ਬਾਗ ਆ ਨਾ ਵੀਰੇ, ਹਰੇਕ ਬੰਦਾ
ਹਾਂਜੀ ਹਾਂ, ਇਹ ਤਾਂ ਪਿੰਡ ਵਾਲੇ ਦੱਸਣਗੇ ਜੀ।
ਜੀ। ਕਰਵਾ ਦਈਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਹਾਂਜੀ ਹਾਂ,
ਹੋ ਠੀਕ ਹੋ ਜੀ?
ਸਭ
ਕਿਵੇਂ ਲੱਗਾ ਫਿਰ ਸਰਪੰਚ ਸਾਹਿਬ ਦਾ ਕੰਮ?
ਬਹੁਤ ਵਧੀਆ ਜੀ, ਰੂਹ ਖੁਸ਼ ਹੋ ਗਈ ਜੀ।
ਜੀ। ਹਾਂ,
ਮੈਂ ਰਿਟਾਇਰਮੈਂਟ ਵੀ ਹੋ ਗਿਆ ਜੀ 60 ਸਾਲ ਦੀ ਜਨਵਰੀ ਚ, ਤੇ ਮੈਂ ਮਤਲਬ ਕਿ ਅਮਰਗੜ੍ਹ ਤੱਕ ਸਾਈਕਲ ਤੇ ਜਾਂਦਾ ਰਿਹਾ ਜੀ।
ਓਕੇ ਜੀ।
ਤੇ ਬੱਸ ਸਟੈਂਡ ਬਣਿਆ ਜੀ, wifi ਫ੍ਰੀ ਹੈ ਜੀ।
ਹੂੰ ਹੂੰ
ਤੇ ਹੁਣ ਇੱਥੇ ਧੀਆਂ ਭੈਣਾਂ ਨੂੰ ਸਾਨੂੰ ਕੋਈ ਫਿਕਰ ਨਹੀਂ ਜੀ ਵੀ ਮਤਲਬ ਕਿ ਧੀ ਭੈਣ ਵੀ ਜਿੱਥੋਂ ਮਰਜ਼ੀ ਚੱਲ ਸਕੇ, ਇੱਥੇ ਸ਼ਾਮ ਨੂੰ ਆਪਣੇ ਘਰੇ ਪਹੁੰਚਦੀ ਹੈ ਜੀ। ਅੱਗੇ ਜੀ ਸਾਨੂੰ ਇੰਨੀ ਤਕਲੀਫ ਸੀਗੀ, ਧੀ ਭੈਣ ਨੇ ਫੋਨ ਕਰਨਾ, ਡੈਡੀ ਮੈਂ ਮੌਰਣੇ ਉਤਰੀ ਆ ਜਾਂ ਮੈਂ ਅਮਰਗੜ੍ਹ ਉਤਰੀ ਆ, ਮੈਨੂੰ ਆ ਕੇ ਲੈ ਜਾਓ।
ਨਹੀਂ
ਸਾਨੂੰ ਹੁਣ ਇੰਨੀ ਸਹੂਲਤ ਹੋ ਗਈ ਜੀ ਬੱਸ ਸਟੈਂਡ ਦੀ, wifi ਦੀ, ਤੇ ਲਾਈਟਾਂ ਪਿੰਡ 'ਚ ਲੱਗੀਆਂ ਜੀ। ਤੇ ਸਾਨੂੰ ਹੁਣ ਬੇਫਿਕਰ ਹਾਂ ਜੀ, ਕੋਈ ਸਾਨੂੰ ਫਿਕਰ ਨਹੀਂ ਧੀ ਭੈਣ ਦਾ ਜੀ। ਹਾਂਜੀ, ਇਹ ਜਿਹੇ ਸਰਪੰਚ ਮੈਂ ਤਾਂ ਕਹਿੰਦਾ ਅੱਗੇ ਤੋਂ ਹੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਲੰਮੀਆਂ ਉਮਰਾਂ ਬਖਸ਼ਣ, ਵੀ ਇਹੋ ਜਿਹੇ ਕੰਮ ਹਰ ਪਿੰਡ 'ਚ ਹੋਣੇ ਚਾਹੀਦੇ ਆ ਜੀ, ਜਿਹੋ ਜਿਹਾ ਸਾਡੇ ਪਿੰਡ ਹੋਇਆ।
ਹੋਣੇ ਚਾਹੀਦੇ ਹਰੇਕ ਪਿੰਡ ਦੇ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹੀ ਪਿੰਡ ਆ ਤੁਹਾਡਾ ਵੀ?
ਹਾਂਜੀ, ਆਹੀ ਪਿੰਡ ਸਾਡਾ ਜੀ ਬਹੁਤ ਵਧੀਆ ਸੋਹਣਾ ਲੱਗਿਆ ਸਾਨੂੰ।
ਕਿਵੇਂ ਲੱਗਿਆ ਜੀ ਕੰਮ ਸਰਪੰਚ ਸਾਹਿਬ ਦਾ? ਬਹੁਤ ਗੱਲਬਾਤ ਵਧੀਆ।
ਹਾਂਜੀ, ਜਮਾ ਜੀ, ਫਿੱਟ ਜੀ।
ਹੁਣ ਤੁਹਾਡਾ ਪਿੰਡ ਮਸ਼ਹੂਰ ਹੋ ਗਿਆ ਪੂਰੇ ਪੰਜਾਬ ਦੇ ਵਿੱਚ।
ਹਾਂਜੀ ਹਾਂ ਸਰ।
ਧੰਨਵਾਦ ਜੀ। ਸੋ ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢਿਆ।
ਠੀਕ ਹੈ ਜੀ, ਬਹੁਤ ਧੰਨਵਾਦ।
ਤੇ ਬਾਕੀ ਹੋਰ ਵੀ ਅੱਗੇ ਜੇ ਕੋਈ ਡਿਵੈਲਪਮੈਂਟ ਹੋਰ ਹੁੰਦੀ ਹੈ, ਹੋਊਗੀ 100% ਨਾ, ਬਾਈ ਹੋਰਾਂ ਦੀ ਸੋਚ ਦੱਸਦੀ ਹੈ। ਸੋ ਜਰੂਰ ਆਪਾਂ ਤੁਹਾਡੇ ਰੂਬਰੂ ਕਰਾਂਗੇ। ਸੋ ਸ਼ੇਅਰ ਕਰਿਓ। ਧੰਨਵਾਦ, ਧੰਨਵਾਦ ਜੀ ਸਾਰਿਆਂ ਦਾ। ਮਿਹਰਬਾਨੀ।